ਨ ਧਨ ਧਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਨਗਰ ਬਾਸਰਕਾ ਤੇ ਭੈਣੀ ਦੀ ਸਮੂਹ ਸਾਲ ਸੰਗਤ ਵੱਲੋਂ ਬਹੁਤ ਲੰਮੇ ਅਰਸੇ ਤੋਂ ਮਾਗੀ ਦੇ ਸ਼ੁਭ ਪੁੱਤਰ ਦਿਹਾੜੇ ਦੇ ਉੱਤੇ ਹਰ ਸਾਲ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਸਮੂਚੀ ਅਗਵਾਈ ਦੇ ਅੰਦਰ ਇੱਕ ਮਹਾਨ ਨਗਰ ਕੀਰਤਨ ਆਰੰਭ ਕੀਤਾ ਜਾਂਦਾ ਏ ਜਿਹੜਾ ਕਿ ਸਾਰੇ ਹੀ ਨਗਰ ਦੇ ਵਿੱਚੋਂ ਜਿੱਥੇ-ਜਿੱਥੇ ਵੀ ਕੋਈ ਭਾਵਨਾ ਦੇ ਨਾਲ ਸ਼ਰਧਾ ਦੇ ਨਾਲ ਪੜਾ ਕਰਦਾ ਏ ਉੱਥੇ ਹੀ ਸੰਗਤਾਂ ਪਹੁੰਚ ਕਰਕੇ ਤੇ ਉਸ ਦੀ ਭਾਵਨਾ ਅਨੁਸਾਰ ਅਰਦਾਸ ਬੇਨਤੀ ਕੀਤੀ ਜਾਂਦੀ ਏ ਤੇ ਅਗਲੇ ਪੜਾਅ ਤੇ ਚਾਲੇ ਪਾਏ ਜਾਂਦੇ ਨੇ ਸੋ ਇਸ ਦੇ ਵਿੱਚ ਸਾਰੇ ਹੀ ਨਗਰ ਦਾ ਬਹੁਤ ਜ਼ਿਆਦਾ ਸੰਜੋਗ ਹੁੰਦਾ ਏ ਤੇ ਇਲਾਕੇ ਦੇ ਵਿੱਚੋਂ ਹੋਰ ਵੀ ਸੰਗਤਾਂ ਪਹੁੰਚ ਕਰਕੇ ਤੇ ਖੁਸ਼ੀਆਂ ਦਾ ਲਾਹਾ ਪ੍ਰਾਪਤ ਕਰਦੀਆਂ ਨੇ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਿਰਪਾ ਕਰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨਗਰ ਖੇੜੇ ਦਾ ਭਲਾ ਕਰਨਾ ਸਮੁੱਚੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਆਪਣੀਆਂ ਸੇਵਾਵਾਂ ਇਸੇ ਤਰ੍ਹਾਂ ਆਪ ਲੈਂਦੇ ਰਹਿਣਾ ਸਾਰੀ ਸੰਗਤ ਕਹੋ ਜੀ ਨਾਨਕ ਨਾਮ ਜੜਦੀ ਕਰਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਨੂੰ ਧੰਨ ਧੰਨ ਸਹੇਬੇ ਕਮਾਲ ਗੁਰਗੋਬਨ ਸਿੰਘ ਜੀ ਮਹਾਰਾਜ ਉਹਨਾਂ ਦੇ ਪ੍ਰਕਾਸ਼ ਦਾੜੇ ਦੀਆਂ ਲੱਖ ਲੱਖ ਵਧਾਈਆਂ ਨਗਰ ਬਾਸਰ ਕੇ ਪੈਣੇ ਦੀਆਂ ਸਮੂਹ ਸਕਤਾ ਹਰ ਸਾਲ ਪਿਛਲੇ 30 ਸਾਲਾਂ ਤੋਂ ਮਹਾਨ ਨਗਰ ਕੀਰਤਨ ਸਮੂਹ ਨਗਰ ਵੱਲੋਂ ਮਾਗੀ ਦੇ ਪਤਦਰੜੇ ਦੇ ਕੱਢਿਆ ਜਾਂਦਾ ਆ ਐਰ ਕੀ ਸਤਗੁਰ ਦੀ ਕਿਰਪਾ ਦੇ ਨਾਲ ਵੱਡੇ ਗੁਰਦਰਾ ਸਾਹਿਬ ਤੋਂ ਅੰਮ੍ਰਿਤ ਵੇਲੇ ਤੋਂ ਮਹਾਨ ਨਗਰ ਤੋਂ ਆਰੰਭ ਹੋ ਕੇ ਨਗਰ ਦੇ ਪ੍ਰਦਖਣਾ ਦੇ ਘਪਰਦਾ ਕਰਦਾ ਹੋਇਆ ਪੜਾਦਰ ਪੜਾਦਰ ਕਰਦਾ ਹੋਇਆ ਇਸ ਵੇਲੇ ਜਾਮਾ ਦੇ ਚੌਂਕ ਵਿੱਚ ਪਹੁੰਚਾ ਆ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਆ ਬਹੁਤ ਬਹੁਤ ਸਤਿਕਾਰ ਦੇ ਨਾਲ ਹਰ ਪ੍ਰਾਣੀ ਸੇਵਾ ਕਰ ਰਿਹਾ ਆ ਅਸੀਂ ਸਮੂਹ ਸੰਗਤ ਨੂੰ ਇਹੋ ਹੀ ਅਪੀਲ ਕਰਦੇ ਆ ਜਿਦਾਂ ਸਾਡਾ ਨਗਰ ਇਕੱਤਰ ਹੋ ਕੇ ਹਰ ਸਾਲ ਮਾਗੀ ਦੇ ਪਿਤਰ ਦਿਹਾੜੇ ਤੇ ਸ਼ਰੂਤ ਬਾਗ ਦੇ ਨਾਲ ਨਗਰ ਕੀਰਤਨ ਕੱਢਦਾ ਆ ਮਹਾਨ ਨਗਰ ਕੀਰਤਨ ਮਨਾਉਂਦੇ ਆ ਇਸੇ ਤਰ੍ਹਾਂ ਇਹ ਸਮੂਹ ਸੰਗਤਾਂ ਮਨਾਇਆ ਕਰਨ ਤੇ ਗੁਰੂ ਜੀ ਆ ਖੁਸ਼ੀਆਂ ਪ੍ਰਾਪਤ ਕਰਿਆ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ